ਜੀ, ਆਪਣਾ ਨਾਮ ਦੱਸੋ।
ਮੈਂ ਮਨਦੀਪ ਕੌਰ ਗੁਮਟਾਲਾ ਤੋਂ ਬੋਲ ਰਹੀ ਹਾਂ, ਪ੍ਰਿਤਪਾਲ ਦੀ ਪੋਤਰੀ, ਨੰਬਰਦਾਰ ਪ੍ਰਿਤਪਾਲ ਸਿੰਘ।
ਪਿੰਡ? ਕੀ ਮਾਮਲਾ ਸਾਰਾ?
ਮੇਰੇ ਵਿਰਾਸਤੀ ਇੱਥੇ ਜਾਇਦਾਦ ਸੀ ਝੁੰਝਾਰ ਐਵੀਨਿਊ ਦੇ ਵਿੱਚ, ਜਿਹੜੀ ਵਿਰਾਸਤੀ ਪ੍ਰਾਪਰਟੀ ਆ, ਉਹਦੇ ਸਬੰਧ 'ਚ ਮੈਂ ਦੀਵਾਰਾਂ ਕਰਾ ਰਹੀ ਸੀ ਤੇ 23 ਤਰੀਕ ਨੂੰ ਕੁਝ ਬੰਦੇ ਆਏ ਤੇ ਗੁਰਜੀਤ ਸਿੰਘ ਔਜਲਾ ਐਮਪੀ ਜਿਹੜਾ ਉਹ ਤੇ ਉਹਦਾ ਭਰਾ ਸੁੱਖ, ਉਹਨਾਂ ਨੇ ਕੁਝ ਮੇਰੇ ਪਿੱਛੇ 23 ਤਰੀਕ ਨੂੰ ਬੰਦੇ ਭੇਜੇ, ਜਿਹ 'ਚ ਜਸਵੀਰ ਸਿੰਘ ਤੇ ਬਸੀ ਤੇ ਸੰਨੀ ਮਾਲਬਰ ਵਾਲਾ, ਉਹਨਾਂ ਦੇ ਨਾਲ ਕੁਝ ਬੰਦੇ ਸੀ, ਜਿਨ੍ਹਾਂ ਨੇ ਜਾ ਕੇ ਉੱਥੇ ਮੇਰੀ ਦੀਵਾਰ ਦੀ ਤੋੜ ਫੋੜ ਕੀਤੀ, ਮੇਰੇ ਨਾਲ ਮਤਲਬ ਗਾਲੀ ਗਲੋਚ ਵੀ ਕੀਤਾ, ਮਤਲਬ ਮਿਸਬਿਹੇਵ ਕੀਤਾ ਮੇਰੇ ਨਾਲ ਬਹੁਤ ਜ਼ਿਆਦਾ ਉਹਨਾਂ। ਫਿਰ ਮੈਂ ਚੌਂਕੀ ਦਰਖਾਸਤ ਵੀ ਦਿੱਤੀ, ਚੌਂਕੀ ਜਾ ਕੇ ਦੱਸਿਆ, 112 ਹੈਲਪਲਾਈਨ ਤੇ ਮੈਂ ਦਰਖਾਸਤ ਕੱਢੀ, ਸਾਰੇ ਦਰਖਾਸਤਾਂ ਵੀ ਕੱਢੀਆਂ, ਲੇਕਿਨ ਕੋਈ ਵੀ ਕਾਰਵਾਈ ਨਾ ਕਰਨ ਤੋਂ ਬਾਅਦ ਮੈਂ ਸੁੱਖ ਕੋਲ ਗਈ, ਸੁੱਖ ਦੇ ਆਫਿਸ ਗਈ ਤੇ ਮੈਨੂੰ ਜਿਹੜਾ ਗੁਰਜੀਤ ਔਜਲੇ ਦਾ ਐਮਪੀ ਦਾ ਭਰਾ ਆ, ਉਹਦੇ ਕੋਲ ਗਈ ਸੁੱਖ ਕੋ। ਮੈਂ ਕਿਹਾ ਤੁਸੀਂ ਕੀ ਕਰਵਾ ਰਹੇ? ਕਹਿੰਦਾ ਜੋ ਮੇਰੀ ਬਾਜ ਦੀ ਅੱਖ ਆ, ਕਰੋੜ ਕਰੋੜ ਦੀ ਪ੍ਰਾਪਰਟੀ ਆ। ਤੇ ਮੈਂ ਇਹ ਗੱਲ ਕਹੀ ਉਹਨਾਂ ਨੂੰ ਵੀ ਮੈਨੂੰ ਨਹੀਂ ਪਤਾ ਕਰੋੜ ਦੀ ਕਿੰਨੇ ਦੀ, ਮੇਰੀ ਤੇ ਵਿਰਾਸਤੀ ਜਗ੍ਹਾ ਵਾ ਤੇ ਮੇਰੀਆਂ ਕੰਧਾਂ ਜਿਹੜੀਆਂ ਸਾਰੀਆਂ ਢਾਹ ਦਿੱਤੀਆਂ। ਤੇ ਕਹਿੰਦੇ ਕਿੱਦਾਂ ਉਹਨਾਂ ਦੀਆਂ ਰਜਿਸਟਰੀਆਂ? ਮੈਂ ਕਿਹਾ ਵੀ ਤੁਸੀਂ ਇੰਤਕਾਲ ਦੇਖੋ, ਜਮ੍ਹਾਂਬੰਦੀਆਂ ਦੇਖੋ, ਖਸਰਾ ਨੰਬਰ ਦੇਖੋ, ਖਸਰੇ ਨੰਬਰ ਉਹਨਾਂ ਦੇ ਹੋਰ ਆ, ਮੇਰੇ ਹੋਰ ਆ, ਮੇਰੇ ਪਲਾਟ ਦੇ ਹੀ ਹੋਰ ਆ। ਕਹਿੰਦੇ ਉਹਨਾਂ ਖਸਰੇ ਨੰਬਰ ਨੂੰ ਕਹਿਣਾ 45 ਤੇ 46 ਪਲਾਟ ਆ। ਮੈਂ ਕਿਹਾ ਸਰ, 45 ਤੇ 46 ਪਲਾਟ ਪਾਇਆ ਵਾ, ਖਸਰਾ ਨੰਬਰ ਮੇਰਾ 74 ਦਾ 14 ਵਾ, ਉਹਨਾਂ ਦਾ 73 ਦਾ 16 ਬਣ ਡਿਆ ਜੇ, 74 ਦਾ ਉਹਨਾਂ ਦਾ 14/2 1 ਬਣ ਡਿਆ ਜੇ, ਜਦ ਕਿ ਉਹ ਉੱਥੇ ਖਸਰਾ ਨੰਬਰ ਹੀ ਨਹੀਂ। ਮੈਂ ਕਿਹਾ ਤੁਸੀਂ ਨਿਸ਼ਾਨਦੇਹੀ ਕਰਵਾ ਲਓ। ਕਹਿੰਦੇ ਨਿਸ਼ਾਨਦੇਹੀ ਦੀ ਲੋੜ ਨਹੀਂ ਹੈਗੀ, ਜੋ ਅਸੀਂ ਕਰ ਰਹੇ ਹਾਂ ਅਸੀਂ ਠੀਕ ਕਰ ਰਹੇ ਹਾਂ। ਗੁਰਜੀਤ ਔਜਲਾ ਐਮਪੀ ਆਂਦਾ ਵੀ ਜੋ ਕਰ ਰਹੇ ਠੀਕ ਕਰ ਰਹੇ। ਮੈਂ ਇਹਨਾਂ ਨੂੰ ਕਾਲ ਵੀ ਕੀਤੀ ਤੇ ਇਹਨਾਂ ਕਿਹਾ, ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਤੁਹਾਡਾ ਬਸੀ ਜਾ ਕੇ ਨਾਲ ਕੰਧਾਂ ਤੋੜ ਕੇ ਆਇਆ। ਕਹਿੰਦੇ ਇਹ ਨਹੀਂ ਹੋ ਸਕਦਾ। ਮੈਂ ਕਿਹਾ ਵੀ ਬਸੀ ਨਾਲ 5-7 ਬੰਦੇ ਹੋਰ ਆ। ਤੇ ਕਹਿੰਦੇ ਭੈਣ ਜੀ ਕਿੱਦਾਂ ਦੇ ਦਈਏ, ਕਰੋੜ ਕਰੋੜ ਦੀ ਥਾਂ ਆ, ਕਿੱਦਾਂ ਦੇ ਦਈਏ? ਤੇ ਮੈਂ ਕਿਹਾ ਅਸੀਂ ਵੀ ਉਸੇ ਪਿੰਡ ਦੇ ਰਹਿਣ ਵਾਲੇ ਆ, ਅਸੀਂ ਵੀ ਤੁਹਾਡੇ ਬੱਚੇ, ਅਸੀਂ ਗੁਮਟਾਲੇ ਦੇ ਰਹਿਣ ਵਾਲੇ ਆ, ਜਿਹੜਾ ਸਾਡਾ ਹੱਕ ਬਥੇਰਾ ਖਾ ਲਿਆ ਤੁਸੀਂ, ਹੁਣ ਮੈਂ ਕਿਹਾ ਜਿਹੜਾ ਬਚਿਆ ਉਹ ਸਾਡੇ ਲਈ ਰਹਿਣ ਦਿਓ।
ਇਸ ਬਾਰੇ ਪੁਲਿਸ ਨੂੰ ਦੱਸਿਆ?
ਤੇ ਫਿਰ ਅਸੀਂ ਪੁਲਿਸ ਨੂੰ ਵੀ ਕਿਹਾ। ਅੱਜ ਫਿਰ ਇਹਨਾਂ ਨੇ ਮੇਰੇ ਉੱਥੇ ਆ ਕੇ ਸਾਰੇ ਪੋਲੀਟੀਕਲ ਬੰਦੇ ਆ ਕੇ, ਜਿਹੜੇ ਬਸੀ ਹੋਣੀ ਆ ਉਹਨਾਂ ਦੇ ਬੰਦੇ ਆ ਕੇ, ਸੁੱਖ ਫੋਨ ਕਰ ਰਿਹਾ ਗੁਰਜੀਤ ਔਜਲੇ ਦਾ ਐਮਪੀ ਜਿਹੜਾ, ਉਹਨੇ ਫੋਨ ਕੀਤਾ, ਫੋਨ ਕਰਕੇ ਤੇ ਕਹਿੰਦਾ ਚੌਂਕੀ ਇੰਚਾਰਜ ਗੰਢ ਕੇ, ਗੁਰਜੀਤ ਸਿੰਘ ਚੌਂਕੀ ਇੰਚਾਰਜ ਨੂੰ ਗੰਢ ਕੇ, ਮੈਂ ਉੱਥੇ ਖਲੋਤੀ, ਮੈਨੂੰ ਕਿਸੇ ਬੰਦੇ ਨੇ ਕੀਤਾ ਕੰਧਾਂ ਢਾਉਣ ਡੇ, ਜਾਂ ਮੈਂ ਮੌਕੇ ਤੇ ਪਹੁੰਚੀ, ਉਹਨਾਂ ਸਾਰੀਆਂ ਦੀਵਾਰਾਂ ਸਾਡੀਆਂ 5-5 ਫੁੱਟ ਦੀਵਾਰਾਂ 20 ਬੰਦੇ ਸੀ, ਉਹਨਾਂ ਨੇ ਸਾਰੀਆਂ ਢਾਈਆਂ, ਸਾਡੀਆਂ ਬਾਹਾਂ ਘੁੱਟ ਕੇ ਦੋ ਤਿੰਨ ਜਨਾਨੀਆਂ ਨੂੰ ਲੈ ਕੇ ਸਾਡੀਆਂ ਬਾਹਾਂ ਫੜ ਛੱਡੀਆਂ, ਚੁੰਨੀ ਨਾਲ ਬੰਨ੍ਹ ਛੱਡੀਆਂ। ਉੱਥੇ ਮੇਰੇ ਕੋਲੋਂ ਕੁਝ ਕੇ ਮੇਰੇ ਡਾਕੂਮੈਂਟਸ ਖੋਹਣ ਦੀ ਵੀ ਕੋਸ਼ਿਸ਼ ਕੀਤੀ। ਸੰਨੀ ਮਾਰਬਲ ਨੇ ਮੇਰੇ ਕਾਗਜ਼ ਖੋਹੇ, ਲਿਫਾਫਾ, ਪਰ ਮੈਂ ਬੜੀ ਮੁਸ਼ਕਲ ਆਪਣਾ ਮਤਲਬ ਕਿ ਡਾਕੂਮੈਂਟਸ ਜਿਹੜੇ ਬਚਾਏ ਤੇ ਮੈਂ ਇੱਥੇ ਪਹੁੰਚੀ। ਲੇਕਿਨ ਉਹ ਫਿਰ ਗੁਰਜੀਤ ਔਜਲਾ ਹੀ ਉੱਥੇ ਐਮਪੀ ਫੋਨ ਕਰਨ ਡਿਆ ਸੀ, ਮੈਂ ਲੇਡੀ ਪੁਲਿਸ ਭੇਜਦਾ ਵਾਂ, ਤੁਸੀਂ ਇਹਨਾਂ ਤੇ ਪਰਚਾ ਦਰਜ ਕਰਾ ਦਿਓ।
ਭੈਣ ਜੀ, ਵੱਡੇ ਆਰੋਪ ਲਾ ਰਹੇ ਹੋ ਤੁਸੀਂ ਐਮਪੀ ਸਾਹਿਬ ਦੇ, ਕੋਈ ਪ੍ਰੂਫ ਹੈ ਤੁਹਾਡੇ ਕੋਲ?
ਮੈਂ ਕਈ ਵਾਰ ਉਹਨਾਂ ਨੂੰ ਫੋਨ ਕੀਤਾ, ਦਫ਼ਤਰ ਕੀਤਾ, ਮੈਂ ਕਾਲ ਕਰ, ਮੇਰੇ ਲਾਗੇ ਖੜ ਕੇ ਕਾਲ ਕਰ ਰਹੇ ਆ। ਬਸੀ ਸਾਹਿਬ ਉੱਥੇ ਮੌਜੂਦ ਹੈ ਪਲਾਟ ਦੇ ਉੱਤੇ, ਖੁਦ ਪਲਾਟ ਦੇ ਉੱਤੇ ਜਾ ਰਹੇ ਆ, ਜਿਹੜੇ ਇਹਨਾਂ ਦੀ ਲੀਡ ਕਰ ਰਹੇ, ਇਹਨਾਂ ਦੀ ਵੋਟਾਂ ਕਰ ਰਹੇ ਆ, ਉਹ ਨਾਲ ਜਾ ਰਹੇ ਆ। ਫਿਰ ਮੇਰੇ ਇੱਕ ਹੋਰ ਵੀ ਹੈਗੇ ਆ ਰਿਲੇਟਿਵ, ਉਹਨਾਂ ਵੀ ਦੱਸਿਆ ਕਿ ਉਹ ਗੁਰਜੀਤ ਔਜਲਾ ਕਹਿ ਰਿਹਾ ਕਿ ਨਹੀਂ, ਪਲਾਟ ਨਹੀਂ ਜਾਣ ਦੇਣਾ ਹੱਥੋਂ, ਸੁੱਖ ਕਹਿ ਰਿਹਾ। ਸਾਰੀ ਕਾਰਵਾਈ ਜਿਹੜੀ ਗੁਰਜੀਤ ਦਾ ਭਰਾ ਸੁੱਖ ਕਰ ਰਿਹਾ ਜਿੰਨੀ ਵੀ ਆ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਆ ਵੀ ਸਾਡਾ ਹੱਕ ਅਸੀਂ ਕਿਸੇ ਕੋਲ ਖਰੀਦਿਆ ਨਹੀਂ, ਸਾਡੀ ਇਹ ਵਿਰਾਸਤੀ ਜਾਇਦਾਦ ਹੈ। ਬਥੇਰੀ ਇਹਨਾਂ ਲੋਕਾਂ ਨੇ ਖਾ ਲਈ ਆ, ਬਹੁਤ ਜ਼ਿਆਦਾ ਅੱਗੇ ਖਾਧੀ ਹੋਈ ਆ। ਮੇਰੇ ਪਾਪਾ ਕਦੀ ਲੜਾਈ ਵਾਲੇ ਬੰਨੇ ਨਹੀਂ ਸੀ ਤੁਰੇ ਹੈਗੇ। ਮੈਂ ਕਹਿੰਦੀ ਜੋ ਸਾਡਾ ਹੱਕ ਵਾ, ਸਾਨੂੰ ਮਤਲਬ ਕਿ ਮਿਲਣਾ ਚਾਹੀਦਾ ਵਾ।
ਪੇਪਰ ਤੁਹਾਡੇ ਨਾਂ ਬੋਲਦੇ ਨੇ?
ਪੇਪਰ ਰਜਿਸਟਰੀ ਮੈਂ ਆਪਣੇ ਬ੍ਰਦਰ ਨੂੰ ਕੀਤੀ ਆ, ਤਿੰਨਾਂ ਭੈਣ ਭਰਾਵਾਂ ਦੇ ਨਾਂ ਤੇ ਆ ਸਾਡੇ, ਰਾਜਪਾਲ, ਜਸਪਾਲ ਸਿੰਘ, ਮਨਦੀਪ ਕੌਰ, ਤਿੰਨਾਂ ਦੇ ਨਾਂ ਤੇ ਵਿਰਾਸਤ ਚੜੀ ਹੋਈ ਹੈ। 1/2 ਹਿੱਸਾ ਸਾਰਾ ਸਾਡੇ ਨਾਂ ਤੇ ਚੜਿਆ ਹੋਇਆ ਵਾ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਮੈਨੂੰ ਨਾਲੇ ਨਾਲ ਉਲਟਾ ਇਹ ਧਮਕੀਆਂ ਦੇ ਰਹੇ ਆ, ਤੇਰਾ ਬੇਟਾ, ਤੇਰੀ ਬੇਟੀ ਬਾਹਰ ਰਹਿੰਦੀ ਆ। ਮੇਰੇ ਹਸਬੈਂਡ ਜਿਹੜੇ ਅਮਰੀਕਾ ਨਿਊ ਜਰਸੀ ਰਹਿੰਦੇ ਆ, ਮੇਰੀ ਬੇਟੀ ਜਿਹੜੀ ਕੈਨੇਡਾ ਰਹਿੰਦੀ ਆ, ਮੇਰਾ ਭਤੀਜਾ ਜਿਹੜਾ ਉਹ ਵੀ ਕੈਨੇਡਾ ਰਹਿੰਦਾ ਵਾ। ਮੈਨੂੰ ਇਹ ਕਹਿ ਕੇ ਆਇਆ ਸੰਨੀ ਮਾਰਬਲ ਵਾਲਾ, ਚੱਲ ਤੂੰ ਕਹਿੰਦਾ ਜਿਹੜੇ ਤੇਰੇ ਬਾਹਰ ਰਹਿੰਦੇ ਆ ਉਹਨਾਂ ਸਾਰਿਆਂ ਤੇ ਪਰਚਾ ਕਰਕੇ ਤੈਨੂੰ ਫਟਾਣੇ ਬਿਠਾਉਣਾ ਵਾ। ਜਦ ਕਿ ਹੁਣ ਵੀ ਅੱਜ ਵੀ ਮੇਰੀ ਭਰਜਾਈ ਦੇ ਵੀ ਵਾਲਾਂ ਤੋਂ ਫੜਿਆ, ਮੇਰੇ ਵੀ ਹੱਥੀਂ ਪਏ, ਮੇਰੇ ਮਤਲਬ ਕਿ ਮੇਰੀਆਂ ਬਾਹਾਂ ਜਿਹੜੀਆਂ ਬੰਨ੍ਹ ਦਿੱਤੀਆਂ ਕਾਗਜ਼ ਖੋਹਣ ਵਾਸਤੇ। ਪਰ ਬੜੀ ਮੁਸ਼ਕਲ ਅਸੀਂ, ਮੇਰੇ ਕੋਲ ਮੁੜ ਕੇ ਬੋਲਿਆ ਨਹੀਂ ਗਿਆ ਉੱਥੇ। ਮੈਂ ਬੜੀ ਮੁਸ਼ਕਲ ਆਪਣਾ ਕਾਗਜ਼ ਪੱਤਰ ਲੈ ਕੇ ਉੱਥੋਂ ਭੱਜੀ।
ਕੋਈ ਵੀਡੀਓ ਬਣੀ ਤੁਹਾਡੀ? ਵੀਡੀਓ ਬਣੀ ਨੇੜੇ ਤੇੜੇ?
ਹਾਂਜੀ, ਵੀਡੀਓ ਮੇਰੀ ਸਾਰੀ ਕੰਧਾਂ ਢਾਉਂਦਿਆਂ ਦੀ ਵੀ ਪ੍ਰੈਸ ਰਿਪੋਰਟਰਾਂ ਨੇ ਮੇਰੀ ਵੀਡੀਓ ਬਣਾਈ ਆ। ਕੰਧ ਢੱਠਦਿਆਂ ਤੱਕ ਜਿੰਨੀ ਦੀਵਾਰ ਮੇਰੀ ਤੋੜੀ ਆ, ਸਾਰੀ ਵੀਡੀਓ ਬਣੀ ਹੋਈ ਆ।
ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੀ ਆ ਕਿ ਜਿਹੜਾ ਸਾਡਾ ਵਾ, ਸਾਡਾ ਹੱਕ ਵਾ, ਸਾਨੂੰ ਦਵਾਇਆ ਜਾਵੇ। ਇਹ ਗੁਮਟਾਲੇ 'ਚ ਇਹਨਾਂ ਹੋਰ ਵੀ ਬਹੁਤ ਜ਼ਿਆਦਾ ਇਹਨਾਂ ਨਜਾਇਜ਼ ਇੱਦਾਂ ਲੋਕਾਂ ਨੂੰ ਪਲਾਟ ਦਵਾਏ ਆ। ਖੁਦ ਸੁੱਖਾ ਪੈਸੇ ਲੈ ਲੈਂਦਾ ਵਿੱਚੋਂ ਤੇ ਲੋਕਾਂ ਨੂੰ ਦਵਾ ਦਿੰਦਾ ਵੜ ਲਓ, ਜਦ ਕਿ ਅਸੀਂ ਤਿੰਨ ਹੀ ਪਰਿਵਾਰ ਆ, ਜੱਦੀ ਪੁਸ਼ਤੀ ਸਾਡੀ ਉੱਥੋਂ ਦੀ ਜਾਇਦਾਦ ਆ।
ਤੁਸੀਂ ਕਿਸੇ ਰਾਜਨੀਤੀ ਪਾਰਟੀ ਨਾਲ ਸੰਬੰਧ ਹੋ ਰਹੀ ਹੈ ਤਾਂ ਨਹੀਂ ਇਹ ਬਿਆਨ ਦੇ ਰਹੇ ਜੀ?
ਮੈਂ ਕਿਸੇ ਰਾਜ ਪਾਰਟੀ, ਜੇ ਮੈਂ ਕਿਸੇ ਪਾਰਟੀ ਨਾਲ ਸੰਬੰਧ ਹੁੰਦੀ ਤੇ ਮੈਂ ਇੱਥੇ ਪ੍ਰੈਸ ਰਿਪੋਰਟਰਾਂ ਦੀ ਹੈਲਪ ਨਹੀਂ ਲੈਂਦੀ। ਸਾਡੇ ਨਾਲ ਕੋਈ ਵੀ ਨਹੀਂ ਹੈਗਾ ਜੀ।
ਕਿਸੇ ਵਿਰੋਧੀ ਜੀ ਸਰ, ਕੀ ਮਾਮਲਾ ਜੀ ਜਿਹੜਾ ਲੜਾਈ ਸੀ ਪਲਾਟ ਦੀ?
ਇਹ ਜੁਝਾਰ ਸਿੰਘ ਐਵਨਿਊ ਦੋ ਪਲਾਟ ਨੇ ਜੁਆਇੰਟ, ਉਹਨਾਂ ਨੂੰ ਲੈ ਕੇ ਦੋ ਪਾਰਟੀਆਂ ਦਾ ਆਪਸ ਵਿੱਚ ਮਸਲਾ ਚੱਲ ਰਿਹਾ ਸੀ, ਜਿਹਦੇ ਸੰਬੰਧੀ ਉਹਨਾਂ ਕੋਲ ਰਿਕਾਰਡ ਮੰਗਵਾਇਆ ਗਿਆ ਸੀ। ਉਹਦੇ ਵਿੱਚ ਉਹਨਾਂ ਦੀ ਥੋੜ੍ਹੀ ਬਹੁਤੀ ਤਕਰਾਰਬਾਜ਼ੀ, ਜਿਸ ਆਧਾਰ 'ਤੇ ਆਪਾਂ ਜਿਹੜਾ ਉਹਨਾਂ ਦੀ FIR launch ਕਰ ਦਿੱਤੀ ਜਿਹੜੀ ਦੋਸ਼ੀ ਪਾਰਟੀ। ਉਸ ਤੋਂ ਬਾਅਦ ਇਹਨਾਂ ਕੋਲ ਰਿਕਾਰਡ ਹਾਸਲ ਕੀਤਾ ਜਾ ਰਿਹਾ ਵਾ। ਜੋ ਫਰਦਰ ਜੋ ਵੀ ਰਿਕਾਰਡ ਦੀ ਜਿਹੜੀ ਡਿਟੇਲ ਲਿਆ ਕੇ ਜੋ ਬਣਦੀ ਕਾਰਵਾਈ ਅੱਗੇ ਵੀ ਅਮਲ ਵਿੱਚ ਲਿਆਂਦੀ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਤੇ ਉੱਤੇ ਕੀਤੀ ਜਾਵੇ।